ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਪੁਲਿਸ ਨੇ ਪੰਜਾਬ ਹਰਿਆਣਾ ਬਾਰਡਰ ਤੋਂ ਨਾਕੇਬੰਦੀ ਦੌਰਾਨ ਇੱਕ ਕਾਰ 'ਚੋਂ ਇੱਕ ਕਰੋੜ ਦੀ ਪੁਰਾਣੀ ਕਰੰਸੀ ਨਾਲ ਤਿੰਨ ਨੂੰ ਕਾਬੂ ਕੀਤਾ ਹੈ। ਐਸਐਸਪੀ ਮਨਦੀਪ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਇਨ੍ਹਾਂ ਕੋਲੋਂ ਡੇਢ ਲੱਖ ਨਵੀਂ ਕਰੰਸੀ ਅਤੇ ਇੱਕ ਹਥਿਆਰ ਵੀ ਬਰਾਮਦ ਕੀਤਾ ਹੈ।
ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਡੀਐਸਪੀ ਰਾਜਪੁਰਾ ਤੇ ਐਸਐਚਓ ਜਿਹੜਾ ਸਿਟੀ ਰਾਜਪੁਰਾ, ਇਹਨਾਂ ਦੀ ਪਾਰਟੀ ਵੱਲੋਂ ਇੱਕ ਨਾਕਾ ਲਾਇਆ ਹੋਇਆ ਸੀ। ਨਾਕੇ ਦੌਰਾਨ ਇੱਕ ਕਾਰ ਦੇ ਵਿੱਚ, ਕਾਰ ਹੈਗੀ ਹੈ ਵਰਨਾ ਕਾਰ ਜੋ ਹਰਿਆਣਾ ਸਾਈਡ ਤੋਂ ਆ ਰਹੀ ਸੀ, ਉਹਦੇ ਵਿੱਚ ਅਸੀਂ ਜਦੋਂ ਇੰਟਰਸੈਪਟ ਕੀਤਾ, ਉਹ ਸਾਡੇ ਕੋਲੇ ਇਨਫੋਰਮੇਸ਼ਨ ਸੀ ਇਹਦੀ, ਉਹਦੇ ਵਿੱਚ ਇੱਕ ਕਰੋੜ ਰੁਪਇਆ ਜਿਹੜਾ ਇਹ ਫੇਕ ਕਰੰਸੀ ਸਾਨੂੰ ਉਹਦੇ, ਫੇਕ ਨਹੀਂ ਮਤਲਬ ਓਲਡ ਕਰੰਸੀ ਮਿਲੀ ਹੈ ਤੇ ਇੱਕ ਲੱਖ ਤੇ ਚੁਰੰਜਾ ਹਜ਼ਾਰ ਹੈ ਉਹ ਉਹ ਜਿਹੜੀ ਮਿਲੀ ਹੈ, ਨਿਊ ਕਰੰਸੀ ਮਿਲੀ ਹੈ। ਤੇ ਇਹਦੇ ਵਿੱਚ ਉਹਨੂੰ ਅਸੀਂ ਇਹਦੇ ਤੇ ਕ੍ਰਿਮੀਨਲ ਕੇਸ ਰਜਿਸਟਰ ਕਰਾਂਗੇ। ਪਹਿਲੀ ਕਰੰਸੀ ਦੇ ਵਿੱਚ ਤਾਂ ਉਹ ਸੀਗਾ ਵੀ ਅਸੀਂ ਇੰਟਰਸੈਪਟ ਕਰਕੇ ਇਨਕਮ ਟੈਕਸ ਨੂੰ ਕਰਤਾ ਸੀ, ਇਨਕਮ ਟੈਕਸ ਨੂੰ ਵੀ ਅਸੀਂ ਇਨਫੋਰਮ ਕਰਾਂਗੇ। ਬਟ ਇਹਦੇ ਵਿੱਚ ਕਿਉਂਕਿ ਓਲਡ ਕਰੰਸੀ ਇਨਵੋਲਵ ਹੈ, ਇੱਕ ਜਿਹੜਾ ਪ੍ਰੋਹਿਬਿਟਡ ਬੋਰ ਹੈ, ਇਹ ਜਿਹੜਾ ਚਾਰ ਸੌ ਪਚਵੰਜਾ ਬੋਰ ਪਿਸਟਲ ਹੈ ਜਿਹੜਾ, ਉਹ ਇਹ ਅਲਾਊਡ ਨਹੀਂਗਾ ਜਿਹੜਾ ਉਹਨੂੰ ਚਾਰ ਸੌ ਪਚਵੰਜਾ ਬੋਰ ਦਾ, ਤੇ ਉਹ ਪਿਸਟਲ ਹੈ ਉਹ ਉਹਨਾਂ ਕੋਲ ਸੀ। ਇੱਕ ਇਹਦੇ ਵਿੱਚ ਜ਼ਿਆਦਾ ਹੋਰ ਵੀ ਇੰਪੋਰਟੈਂਟ ਹੈ, ਕੁਝ ਕਾਰਟਰੇਜ ਹੈ ਜਿਹੜੇ ਪੰਜ ਤੇ ਨੌ ਕਾਰਟਰੇਜ ਹੈ ਜਿਹੜੇ ਚੱਲੇ ਵੇ ਆ, ਉਹਦੇ ਵਿੱਚੋਂ ਮਿਲੇ। ਅਸੀਂ ਸਿਟੀ ਰਾਜਪੁਰੇ ਪਰਚਾ ਦਰਜ ਕਰਕੇ ਇਹਨੂੰ ਅੱਗੇ ਇਨਵੈਸਟੀਗੇਟ ਕਰਾਂਗੇ। ਇਹਦਾ ਸੋਰਸ ਕੀ ਸੀਗਾ, ਕਿੱਥੋਂ ਆ ਰਹੀ ਸੀ ਤੇ ਕਿੱਥੋਂ ਜਾ ਰਹੀ ਸੀ, ਮੈਟਰ ਆਫ ਇਨਵੈਸਟੀਗੇਸ਼ਨ ਹੈ। ਤਿੰਨ ਬੰਦੇ ਸੀ ਜੀ, ਇਹਨਾਂ ਚੋਂ ਕੰਵਰਜੀਤ ਸਿੰਘ ਕੁਰੂਕਸ਼ੇਤਰ ਦਾ ਰਹਿਣ ਵਾਲਾ, ਦੂਜਾ ਇੱਕ ਮੁਸਤਕੀਨ ਹੈ, ਇਹ ਮੌਲੀ ਜਾਗਰਾਂ ਦਾ, ਥਰਡ ਜਿਹੜਾ ਬਲਦੇਵ ਕੁਮਾਰ ਆ ਉਹ ਅੰਬਾਲਾ ਕੈਂਟ ਦਾ। ਬੇਸਿਕਲੀ ਇੱਕ ਇਹ ਗੱਲ ਠੀਕ ਹੈ, ਅੰਬਾਲਾ ਕੈਂਟ ਤੋਂ ਕਰੰਸੀ ਆਈ ਸੀ, ਅੱਗੇ ਕਿੱਥੇ ਕਹਿੰਦੇ ਅੱਗੇ ਲੰਘਣੀ ਸੀ, ਅਸੀਂ ਲੈ ਕੇ ਜਾਣੀ ਸੀ। ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਵੀ ਇਹ ਕਰੰਸੀ ਨੂੰ ਕਿੱਥੇ ਯੂਜ਼ ਕਰਨਾ ਸੀ, ਕਿਵੇਂ ਕਰਨਾ ਸੀਗਾ, ਉਹ ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ।
ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪ ਜੀ ਦੇ ਸ਼ਹਿਰ ਰਾਜਪੁਰਾ ਟਾਊਨ ਵਿਖੇ ਨਿਊ ਗੁਪਤਾ ਮੈਡੀਕੋਸ ਪੋਖਲਾ ਰੋਡ ਸਾਹਮਣੇ ਅਮਨ ਧਰਮਕੰਡਾ, ਨਵੀਂ ਅਨਾਜ ਮੰਡੀ ਅਤੇ ਸਬਜ਼ੀ ਮੰਡੀ ਰਾਜਪੁਰਾ ਵਿਖੇ doctor Bobby Singh, skin specialist, P G I Chandigarh, ਹਰ ਸ਼ਨੀਵਾਰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਚਮੜੀ ਰੋਗਾਂ ਦੀ ਜਾਂਚ ਕਰਿਆ ਕਰਨਗੇ।